हलका जंडियाला तो हर पिंड तो आए पतवंते सज्जो गज के फत बनाओ वाहेगुरू जी का खालसा मैं थोड़े न कई विचार करने वास्ते आया ਕਈ ਸਵਾਲ ਜਿਹੜੇ ਤੁਸੀਂ ਆਪਣੇ ਆਪ ਨੂੰ ਪੁੱਛਨੇ ਆ ਤੇ ਉਹਦਾ ਜਵਾਬ ਲੱਭਣਾ ਹੈ ਪਹਿਲਾ ਸਵਾਲ ਹੈ ਕਿ ਬੰਦੀ ਸਿੱਖ ਕੌਣ ਹੈ ਜਿਹੜਾ ਬੰਦੀ ਸਿੱਖ ਪਰਿਵਾਰ ਉਹ ਹੈ ਜਿਨ੍ਹਾਂ ਨੇ ਸਦਾ ਕੱਟੀ ਉਸ ਮਹੌਲ ਵਿੱਚ ਜਦੋਂ ਟੈਂਕਾਂ ਤੋਪਾਂ ਨਾਲ ਦਰਬਾਰ ਸਾਹਿਬ ਤੇ ਹਮਲਾ ਹੋਇਆ ਉਹ ਜਜ਼ਬਾਤੀ ਹੋ ਗਏ ਜਦੋਂ ਕਾਂਗਰਸ ਨੇ ਹਜ਼ਾਰਾਂ ਸਿੱਖ ਭੈਣ ਭਰਾਵਾਂ ਦਾ ਕਤਲ ਕੀਤਾ ਉਹ ਜਜ਼ਬਾਤੀ ਹੋ ਗਏ ਉਸ ਜਸਪਾਤ ਵਿੱਚ ਉਹਨਾਂ ਨੇ ਕਦਮ ਚੁੱਕੇ ਚੁੱਕੇ ਉਹਨਾਂ ਨੇ ਆਪਣੀ ਸਾਰੀ ਸਜ਼ਾ ਪੂਰੀ ਕੀਤੀ ਪੂਰੀ ਕਰਨ ਦੇ ਬਾਅਦ ਉਹ ਤੋਂ ਵੀ ਦੁਬਣੀ ਹੋ ਗਈ ਪਰ ਉਹ ਛੱਡ ਨਹੀਂ ਜਾ ਰਹੇ ਬੰਦੀ ਸੀ ਕੋ ਐ ਬੰਦੀ ਸੀ ਕੋ ਨਹੀਂ ਹਲੇ ਸਾਲ ਜੇਲ੍ਹ ਚ ਨਹੀਂ ਹੋਇਆ ਤੇ ਚੀਕਾਂ ਨਿਕਲੀਆਂ ਪਈਆਂ ਭਾਈ ਗੁਰਦੀਪ ਸਿੰਘ ਖੇੜਾ उन्होंने धर्मपत्री थोड़ी हम आई सी चौंती साल हो गए जेल भाई बलवंत राज उन्नती साल हो गए प्रोफेसर दविंद्रपाल भोलर उगतार सिवरा अठाई साल भाई परमजीत सिंह प्योरा न अठाई साल सारी कौम अकाली दल श्रोमी गुरद्वा प्रबंधक कमेटी इन्ना बंदी सिखा चढ़ाव लगी है भाई अमृतपाल जी सारी वकीलों की सेवा एच जी पीसी परिवार अच अचानक उन्हें आ गया कि मैं हूँ एम पी बनना है। मैं पूछना चाहना जो अभी ਭਾਈ ਰਾਜੂ ਵਾਲਾ ਦੀ ਭੈਣ ਨੂੰ ਖੜਾ ਕੀਤਾ ਛੜਾਉਣ ਵਾਸਤੇ ਮੈਂ ਆਪ ਸਿਮਰਤਜੀਤ ਸਿੰਘ ਮਾਮਦੇ ਘਰੇ ਗਿਆ ਹੱਥ ਜੋੜ ਕੇ ਮੈਂ ਕਿਹਾ ਬੇਨਤੀ ਕੀਤੀ ਕਿ ਆਪਾਂ ਇਕੱਠੇ ਹੋ ਜੀਏ ਐਤੀ ਬੀਬੀ ਜੀ ਨੂੰ ਉਹਦੀ ਭੈਣ ਨੂੰ ਖੜਾ ਕਰਦੀਏ ਤੇ ਤੁਸੀਂ ਸਾਡਾ ਸਾਥ ਦਿਓ ਕਹਿੰਦਾ ਨਹੀਂ ਮੈਂ ਆਪ ਲੜਨਾ ਕੋਈ ਮੱਤੀ ਜਗਣੀ ਆ ਜਿਹੜੇ ਲੋਕ ਹੁਣ ਭਾਈ ਸਾਹਿਬ ਨਾਲ ਤੁਰੇ ਫਿਰਦੇ ਆ ਸਾਰਿਆਂ ਨੂੰ ਮੈਂ ਬੇਨਤੀ ਕੀਤੀ ਕਿ ਆਪਾਂ ਸਾਰੇ ਬੰਦੀ ਸਿਰ ਛਡਾਉਣੇ ਐ ਸਾਡਾ ਸਾਥ ਦੇ ਦਿਓ ਨਾ ਨਹੀਂ ਮੈਂ ਇੱਕ ਹੋਰ ਸਵਾਲ ਪੁੱਛਣਾ ਚਾਹਣਾ ਤੇਲ ਕੋ ਮੈਂ ਕਿਸੇ ਦੇ ਖਿਲਾਫ ਨਹੀਂ ਐ ਨਾ ਮੈਂ ਬੋਲਣਾ ਮੈਂ ਜਿਹੜੇ ਸਵਾਲ ਪੁੱਛ ਰਿਹਾ ਉਹ ਸਵਾਲ ਤੁਸੀਂ ਆਪਣੇ ਆਪ ਨੂੰ ਪੁੱਛੋ ਤੇ ਉਹਦਾ ਜਵਾਬ ਜਿਹੜੇ ਤੁਹਾਡੇ ਕੋਲ ਆਉਂਦੇ ਐ ਉਹਨਾਂ ਨੂੰ ਤੁਸੀਂ ਵੀ ਜਵਾਬ ਦਿਓ ਇਹਦਾ ਪੰਥ ਕੀ ਹੈ ਕੀ ਇੱਕ ਦਿਨ ਬੰਦਾ ਚੋਲਾ ਪਾਲੇ ਅਮਰਿਤ ਛਕਲੇ ਉਹ ਪੰਥ ਪੰਜਾਂਦਾ ਹੈ ਕਿ 103 ਸਾਲ ਪੁਰਾਣੀ ਪੰਦੀ ਜਮਾਤ ਉਹ ਪੰਥ ਹੈ ਜਿਹੜਾ ਹੁੰਦਾ ਅਕਾਲੀ ਗੁਰਦੇ ਖਲਾਬ ਚੋਲਾ ਪਾ ਕੇ ਗਾਤਰਾ ਪਾ ਕੇ ਨਿਸ਼ਾਨਾ ਨਾ ਕਾਂਗਰਸ ਹੈ ਨਾ ਆਪ ਹੈ ਨਾ ਭਾਜਪਾ ਹੈ ਨਿਸ਼ਾਨਾ ਅਕਾਲੀ ਦਲੀ ਹੈ ਉਹ ਕੌਣ ਹੈ ਕਿਹੜੀਆਂ ਏਜੰਸੀਆਂ ਦੇ ਬੰਦੇ ਹੈ ਕਿਤੇ ਆਪਾਂ ਵਿਚਾਰੇ ਹੁਣ ਮੈਂ ਪੁੱਛਣਾ ਚਾਹਣਾ ਹੈ ਭਾਈ ਸਾਹਿਬ ਨੇ ਐਲਾਨ ਕੀਤਾ ਮੈਂ ਸਿਆਸੀ ਇਲੈਕਸ਼ਨ ਕਿਤੇ ਨਹੀਂ ਲੜਨਾ ਮੈਂ ਤਾਂ ਧਰਮ ਦਾ ਪ੍ਰਚਾਰ ਕਰਨਾ ਨਸ਼ੇ ਛਡਾਉਣੇ ਮੈਂ ਕਹਿੰਦਾ ਬਹੁਤ ਵਧੀਆ ਗੱਲ ਹੈ ਧਰਮ ਦਾ ਪਛਾਣ ਤੇ ਸਿਆਸਤ ਪਰ ਇੱਕਦਮ ਰਾਤ ਨੂੰ ਮਨ ਕਿਉਂ ਬਦਲ ਜਾਂਦਾ ਹੈ ਕਿ ਕਾਲੀ ਦਲ ਦੀ ਚੜ੍ਹ ਘੋਰੀਏ ਤੇ ਆਪਾਂ ਰੋਕੀਏ ਨਾਲੇ ਮੈਂ ਕੁਛ ਨਾ ਚਾਹਣਾ ਸਾਰੇ ਬੈਠੇ ਐ ਕੋਈ ਦੱਸ ਸਕਦਾ ਇੱਕ ਸਾਲ ਪਹਿਲੇ ਭਾਈ ਅਮਰਪਾਲ ਜੀ ਕਿੱਥੇ ਰਹਿੰਦੇ ਹੁੰਦੇ ਸੀ ਇੱਕ ਸਾਲ ਪਹਿਲੇ ਕਿੱਥੇ ਸੀ ਕੀ ਕੰਮ ਕਰਦਾ ਸੀ ਦੁਬਈ ਰਹਿੰਦਾ ਦੁਬਈ ਨਹੀਂ ਦੁਬਈ ਕਰਦੇ ਕੀ ਹੁੰਦੇ ਸੀ ਦੇ ਪਤਵੰਤੇ ਹੁੰਦੇ ਸੀ ਹੈਂ ਹਾਂ ਐ ਜੇ ਹੁੰਦੇ ਸੀ ਬਾਈ ਵਰਗੇ ਹੈਂ ਕੁਛੋ ਪਾਠ ਕਰਦੇ ਨਾ ਪਾਠ ਕਰਦੇ ਨਾ ਜੀਣਾ ਪਾਉਂਦੇ ਇੱਕਦਮ ਹਵਾਈ ਜਾ ਕੇ ਬੜਾ ਉੱਤਰਦਾ ਬਾਲ ਵੀ ਕਹਿੰਦਾ ਮੈਂ ਰੱਖਨੇ ਆ ਅੰਮ੍ਰਿਤ ਵੀ ਛਕ ਲੈਂਦਾ ਚੋਲੇ ਵੀ ਪਾਲੰਦੇ ਤੇ ਪੂਰਾ ਡਰਾਮਾ ਕਰ ਲੈਂਦਾ ਕੋਈ ਰੋਗ ਤਾਂ ਨਹੀਂ ਫਿਰ ਜਦੋਂ ਮਾਹੌਲ ਬਣ ਜਾਂਦਾ ਉਹਨੂੰ ਫੜ ਕੇ ਰੱਖ ਲੈਂਦੇ ਆ ਉਹਦੇ ਬਾਅਦ ਜਦੋਂ ਲੋੜ ਪਈ ਖੜਾ ਕਰ ਦਿੰਦੇ ਆ ਕਿਤੇ ਸੋਚੋ ਇੱਕ ਸਾਲ ਚ ਬੰਦਾ ਇੰਨਾ ਤੰਤਕ ਹੋ ਗਿਆ ਕਿ 103 ਸਾਲ ਪੁਰਾਣੀ ਨੂੰ ਆਪੋ ਸਮਝੇ ਵੀ ਕੋਤਕ 103 ਸਾਲ ਪੁਰਾਣੀ ਪਾਰਟੀ ਐ ਥੋਡੀ ਪਾਰਟੀ ਐ ਥੋੜੇ ਬਜ਼ੁਰਗਾਂ ਦੀ ਇਹ ਕੌਮ ਦੀ ਜੱਥੇਬੰਦੀ ਆ ਕੌਮ ਦੀ ਫੌਜ ਹੈ ਨਹੀਂ ਦੂਜੀ ਗੱਲ ਇਹ ਇੱਕ ਸਾਲ ਚ ਜੇ ਜਿਹੜਾ ਬੰਦਾ ਨਹੀਂ ਕੱਟ ਸਕਦਾ ਉਹ ਕੌਮ ਦੀ ਅਗਵਾਈ ਕਿੱਥੇ ਕਰੂ ਜਿਹੜੇ ਇੱਕ ਸਾਲ ਇਹ ਗਰਮੀ ਲੱਗੇ ਚੱਲਦੀ ਆਂਦੀ ਆ ਕੌਮ ਦੀ ਕਿਥੇ ਕੌਮ ਦੀ ਅਗਵਾਈ ਕੀਤੀ ਹੈ ਅਕਾਲੀ ਸ਼ਹੀਦ ਲੀਡਰਸ਼ਿਪ ਇਸਤਪ੍ਰਕਾਸ਼ ਸਿੰਘ ਬਾਦਲ ਨੇ 16 ਸਾਲ ਜੇਲ ਕੱਟੀ ਹੈ 16 ਸਾਲ ਐਨਐਸਐਚ ਇੰਨੇ ਸੇ 16 ਸਾਲ ਜਦੋਂ ਜੇਲ੍ਹ ਜਾਂਦੇ ਸੀ ਕਿਤੇ ਮੈਂ ਜਾਂ ਮੇਰੀ ਮਾਤਾ ਜੀ ਨੇ ਧਰਮੇ ਨਹੀਂ ਦਿੱਤੇ ਕਿ ਸਾਨੂੰ ਸਾਡੇ ਮੇਰੇ ਪਿਤਾ ਨੂੰ ਛੁਡਾ ਲਿਓ ਮੇਰੇ ਘਰਾਂ ਲਈ ਛੁਡਾ ਲਓ ਕੋਈ ਨਹੀਂ ਕੀਤੇ ਇੱਥੇ ਜਲਦਾਰ ਬੈਠੇ ਹੁਣੇ ਜਿਨ੍ਹਾਂ ਨੇ ਬਾਦਲ ਸਾਹਿਬ ਦੇ ਨਾਲ ਜਿਨ੍ਹਾਂ ਤੇ ਇਹ ਲੱਗਿਆ ਹੋਣਾ ਉਹਨਾਂ ਨੇ ਘਰ ਵਾਲਿਆਂ ਨੇ ਇੱਕ ਦਿਨ ਧਰਨੇ ਨਹੀਂ ਦਿੱਤੇ ਕਿ ਸਾਨੂੰ ਛੁਡਾ ਲਿਓ ਅਸੀਂ ਜਕਾਰਾ ਛੱਡ ਕੇ ਅੰਦਰ ਜਾਂਦੇ ਸੀ ਬੋਲੇ ਜੋ ਜਹਾ ਸ ਅਗੁੱਲ ਸਾਹਮਣੇ ਕੋਈ ਹੈ ਜਿਨ੍ਹਾਂ ਨੇ ਜੇਲ ਕੱਟੀ ਸੀ ਤੁਹਾਡੇ ਡੈਡੀ ਨੇ ਕੱਟੀ ਸੀ ਹੁਣ ਦੱਸੋ ਤੁਹਾਨੂੰ ਡੈਡੀ ਨੂੰ ਪਤਾ ਸੀ ਕਿ 2 ਮਹੀਨੇ ਰੱਖਣੇ ਆ ਜਾਂ 10 ਸਾਲ ਰੱਖਣੇ ਉਹ ਆਪ ਪੁਲਿਸ ਦੇ ਥਾਣੇ ਦੇ ਸਾਹਮਣੇ ਗਏ ਕਿ ਸਾਨੂੰ ਫੜੋ ਅੱਛਾ ਇੱਕ ਹੋਰ ਗੱਲ ਦੱਸੋ ਅਕਾਲੀ ਗੰਦ ਦੇ ਲੀਡਰ ਆਪ ਜਾਂਦੇ ਸੀ ਸਾਨੂੰ ਫੜ ਲਓ ਕਿਦੇ ਇਕੱਲੇ ਦੇ ਲੂਡਰ ਗੱਡੀਆਂ ਚ ਭੇਸ ਬਦਲ ਕੇ ਲੋਕਾਂ ਦੇ ਘਰੇ ਲੁਕ-ਲੋਕੇ ਨਹੀਂ ਆਪਣੇ ਆਪ ਨੂੰ ਸੰਭਰਵ ਕੀਤਾ ਫਰਕ ਦੇਖੋ ਫਰਕ ਦੇਖੋ ਤੁਸੀਂ ਇਹ ਚੋਣਾਂ ਆ ਗਈ ਗਵਾਹੀ ਦੇ ਸਾਡੀ ਕੋਈ ਵੀ ਕੋਈ ਕੌਣ ਕਰੂਗਾ ਉਹ ਕਰੂਗਾ ਜਿਹੜਾ ਇੱਕਦਮ ਪੁਲਿਸ ਆ ਜਾਏ ਦਿੱਤਰ ਹੋ ਜਾਏ ਪਹਿਲੇ ਤਾਂ 2 ਤੋਂ 6 ਮਹੀਨੇ ਮੈਂ ਖਾਲਿਸਤਾਨ ਮੈਂ ਇਹ ਮੁੰਡੇ ਤਿਆਰ ਹੋ ਜਿਓ ਇਹ ਹੋ ਜਾਓ ਜਿਹੜੇ ਹਿੰਮਤ ਹੱਥ ਕਰੋ 1 ਮਿੰਟ ਨਹੀਂ ਲੱਗੇ ਜਦ ਪੁਲਿਸ ਆਈ 1 ਮਿੰਟ ਮੈਂ ਤੁਹਾਨੂੰ ਤੁਹਾਨੂੰ ਖਾਲਸਾ ਜੀ ਬੇਨਤੀ ਕਰਨਾ ਚਾਹਣਾ ਹੈ ਲੀਡਰ ਉਹ ਹੁੰਦਾ ਜਿਹੜੇ ਕੌਮ ਨੂੰ ਬਚਾਉਂਦਾ ਹੈ ਮਰਵਾਉਂਦਾ ਨਹੀਂ ਤੁਸੀਂ ਕੱਲ ਹੋਰ ਦੱਸਿਓ ਗੁਰੂ ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਰੱਖਿਆ ਵਾਸਤੇ ਆਪਾਂ ਅੱਗੇ ਹੁਣ ਨਿਰ ਟਾਲ ਬੰਦੇ ਜੇ ਕੋਈ ਹੱਥ ਵੀ ਲਾ ਦੇ ਇੱਥੇ ਆਪਣੇ ਬੰਦੇ ਨੂੰ ਛਡਾਉਣ ਵਾਸਤੇ ਗੁਰੂ ਮਹਾਰਾਜ ਨੂੰ ਤੁਸੀਂ ਥਾਣੇ 'ਚ ਲੈ ਜਾਓ ਤੇ ਪਿੱਛੇ-ਪਿੱਛੇ ਤੁਸੀਂ ਜਾਓ ਕਿ ਤੁਹਾਨੂੰ ਪਤਾ ਕੋਈ ਲਾਠੀ ਕਾਲ ਨਹੀਂ ਕਰੂਗਾ ਕੋ ਗੁਰੂ ਮਹਾਰਾਜ ਨਾਲ ਕੋਈ ਐਜਾ ਕੁਝ ਕਰਦਾ ਗੱਲ ਫਿਰ ਮੈਂ ਆ ਜਿੱਜਾ ਮੈਂ ਤੋਣਾ ਕਿ ਤੁਸੀਂ ਸੋਚੋ ਕੀ ਨਿਸ਼ਾਨਾ ਇਹਨਾਂ ਦਾ ਕੱਲਾ ਅਖਾਲੀ ਦੇ ਖਤਮ ਕਰਨਾ ਮੈਂ ਹੁਣੀ ਇੱਕ ਅਫਸਰ ਨੂੰ ਪੁੱਛ ਰਿਹਾ ਸੀ ਇਲੈਕਸ਼ਨ ਕਮਿਸ਼ਨ ਦੇ ਕੀ ਭਾਈ ਸਾਹਿਬ ਦਾ ਚੱਲ ਰਿਆ ਸੀ ਨਾ ਕਾਗ ਉਹਥੇ ਨਹੀਂ ਆਈ ਇਲੈਕਸ਼ਨ ਕਮਿਸ਼ਨ ਦੇ ਅਫਸਰ ਨੇ ਕਿਹਾ ਸਾਨੂੰ ਜੇਲ ਸੁਪਰਡੈਂਟ ਡਿਬ੍ਰੂਗੜਾ ਫੋਨ ਆਇਆ ਜੀ ਕਿ ਮੇਰੇ ਸਾਹਮਣੇ ਸੌਂ ਚੁੱਕੀ ਆ ਜੀ ਇਹਨਾਂ ਕਾਗਿ ਤੁਸੀਂ ਪਾਸ ਕਰੋ ਜਾਂ ਐਨਐਸਏ ਚ ਬੰਦਾ ਹੋ ਤੇ ਜੋਲ ਜੇਲ ਸੁਪਰਡੈਂਟ ਇੰਨਾ ਵਿਹਲਾ ਹੈ ਕਿ ਇੱਥੇ ਟੈਲੀਫੋਨ ਆਪ ਕਰੂ ਹੋਰ ਜਿੰਨੇ ਐਨਐਸਏ ਦੇ ਉਹ ਤਾਂ ਕਲੈਕਸ਼ਨ ਲੜ ਨਹੀਂ ਸਕਦੇ ਬਾਦਲ ਸਾਹਿਬ ਮੈਂ ਛੋਟਾ ਜਿਹਾ ਹੁੰਦਾ ਸੀ ਬਾਦਲ ਸਾਹਿਬ ਕਿਤੇ 3 ਸਾਲ ਕੋਇੰਬਟੂਰ ਜੇਲ ਸੀ 2 ਸਾਲ ਕਿਸੇ ਹੋਰ ਜੇਲ ਸੀ 4 ਸਾਲ ਕਿਸੇ ਹੋਰ ਜੇਲ ਸੀ ਮੈਨੂੰ ਯਾਦ ਹੈ ਇੱਕ ਗੱਲ ਕੋਇੰਬਟੂਰ ਦੀ ਰਾਮੇਲ ਨਾਡੂ ਚ ਕੋਇੰਬਟੂਰ ਸ਼ਹਿਰ ਉੱਥੇ ਜੇਲ ਰੱਖੇਗੇ ਸਾਨੂੰ 6 ਮਹੀਨਿਆਂ ਬਾਅਦ ਮਸਾ ਇੱਕ ਦਿਨ ਮਿਲਣ ਦਿੰਦੇ ਸੀ ਇੱਥੇ ਹਰ ਰੋਜ਼ ਪਰਿਵਾਰ ਮਿਲਦਾ 6 ਮਹੀਨਿਆਂ ਬਾਅਦ ਜੇ ਮੈਨੂੰ ਯਾਦ ਆ ਜਦੋਂ ਮੈਂ ਤੇ ਮੇਰੇ ਮਾਤਾ ਜੀ ਗੈਰ ਮਿਲਣ ਸਾਨੂੰ ਇੰਨਾ ਤੰਗ ਕਰਦੇ ਸੀ ਜਿਹੜੇ ਰਿਕਸ਼ੇ ਤੇ ਜਾਂ ਸਕੂਟਰ ਤੇ ਚੜਦੇ ਪੁਲਿਸ ਵਾਲੇ ਆ ਕੇ ਸਾਨੂੰ ਧਾਰਨਦੇ ਕਿ ਕੋਈ ਰਿਕਸ਼ਾ ਨੂੰ ਲੈ ਕੇ ਨਹੀਂ ਜਾਣਾ ਅਧਵਾਦੀ ਹੈ ਹੋਰ ਗੱਲ ਸਾਨੂੰ ਕਮਰਾ ਨਹੀਂ ਮਿਲਦਾ ਸੀ ਫਿਰ ਉੱਥੇ ਜੋਰਜ ਫਰਨਾਂਡੇ ਤੁਸੀਂ ਪਤਾ ਹੋਣਾ ਲੀਡਰ ਹੁੰਦਾ ਸੀ ਜੋਰਜ ਫਰਨਾਂਡੇ ਜਨਤਾ ਪਾਰਟੀ ਦਾ ਉਹਦੀ ਪਾਰਟੀ ਦੇ ਕੋਈ ਵਰਕਰ ਸੀ ਅਸੀਂ ਉਹਨੂੰ ਟੈਲੀਫੋਨ ਕੀਤਾ ਯਾਰ ਸਾਨੂੰ ਕੋਈ ਰਹਿਣ ਨੂੰ ਕੋਈ ਗੱਡੀ ਸਾਨੂੰ ਲੈ ਕੇ ਜਾਣ ਨੂੰ ਸਾਨੂੰ ਨਾ ਬੋਲੀ ਆਉਂਦੀ ਇੱਥੇ ਨਾ ਸਾਨੂੰ ਬੋਲੀ ਆਉਂਦੀ ਹੈ ਨਾ ਅਸੀਂ ਕੋਈ ਪਤਾ ਅਸੀਂ ਉਹਨਾਂ ਦੇ ਵਰਕਰਾਂ ਦੇ ਘਰੇ ਰਹਿੰਦੇ ਸੀ ਤੇ ਉਹ ਲੈ ਕੇ ਜਾਂਦੇ ਸੀ ਸਾਨੂੰ ਕੇਲ ਚ ਐਜੇ ਦੇਖਿਆ ਅੱਛਾ ਜਦੋਂ ਮੁਲਾਕਾਤ ਹੁੰਦੀ ਸੀ ਇੱਕ ਸੀਆਈਡੀ ਵਾਲਾ ਉਹਨਾਂ ਦਾ ਇੱਕ ਪਾਸੇ ਹੁੰਦਾ ਸੀ ਦੂਜਾ ਸੀਆਈਡੀ ਦੂਜੇ ਪਾਸੇ ਐ ਬੈਠੇ ਹੁੰਦੇ ਜੀ अपने ना कि अपने बाप नागू अंग्रेजी चल कर कोई पंजाबी सू समझ नहीं आती वो चिल है बादल साहब पता तीन साल बाद जाओगे या छे साल बाद छे जाऊंगे अच्छा दूजी गल मैं देख रहा ये बंदी सिखा चौंती साल बीपी माता चौंती साल ਕਿਤੇ ਮੇਰੇ ਵੀਰ ਨੇ ਆਪਣੇ ਮੈਨੀਫੈਸਟੋਲ ਲਿਖਿਆ ਕਿ ਮੈਨਾਂ ਨੂੰ ਛਡਾਉਣਾ ਹੈ ਨਹੀਂ ਉਹ ਤਾਂ ਆਪਣੇ ਆਪ ਨੂੰ ਛਡਾਉਣ ਵਾਸਤੇ ਇਲੈਕਸ਼ਨ ਲੜ ਰਹੇ ਆ ਅਕਾਲੀ ਦਲ ਇਹਨਾਂ ਨੂੰ ਛਡਾਉਣ ਵਾਸਤੇ ਇਲੈਕਸ਼ਨ ਲੜ ਰਹੇ ਆ ਅਸੀਂ ਜਿੰਨੇ ਬੰਦੀ ਸੀ ਕਾ ਸਾਰੇ ਪਰਿਵਾਰ ਅਕਾਲੀ ਦਲ ਨਾਲ ਉਹਨਾਂ ਨੂੰ ਵਿਸ਼ਵਾਸ ਅਕਾਲੀ ਦਲ ਤੇ ਹੈ ਉਹ ਕੱਲਾ ਵੀਰ ਕਹਿੰਦਾ ਮੈਨੂੰ ਛੱਡ ਦਿਓ ਬਾਕੀ ਆ ਰਹਿਣ ਅੰਦਰ ਮੈਂ ਖਾਲਸਾ ਜੀ ਇਹ ਕਿਉਂ ਗੱਲਾਂ ਕਹਿ ਰਹੇ ਆ ਕੀ ਆਪਾਂ ਪਛਾਣੀਆਂ ਆਪਣੇ ਕਿਹੜੇ ਐ ਕਿਉਂਕਿ ਆਪਾਂ ਬਾਰ-ਬਾਰ ਧੋਖਾ ਖਾਈ ਜਾਂਦੇ ਆ ਉਹਦੇ ਬਾਅਦ ਪਛਤੌਣੇ ਆ ਆ ਤੁਸੀਂ ਦਾदू ਵਾਲ ਆ ਮੰਡ ਆ ਭਾਈ ਮੋਹਕਮ ਸਿੰਘ ਉਹਨਾਂ ਦੀ ਸ਼ਕਲਾਂ ਦੇਖ ਲਓ ਉਤੋਂ ਦੀ ਗਾਤਰਾ ਚੋਲੇ ਪਾਏ ਐ ਐ ਕਹਿਣਗੇ ਕਿ ਪਤਾ ਨਹੀਂ ਕਿੱਡਾ ਵੱਡਾ ਮਹਾਂਪੁਰਖ ਆਗੇ ਪਰ ਹੈ ਕੌਣ ਏਜੰਸੀਆਂ ਦੀ ਆਈਪੀ ਦੇ ਬੰਦੇ ਹੁਣ ਕਿੱਥੇ ਐ ਉਦੋਂ ਅਕਾਲੀ ਦਲ ਦੇ ਕਲਾਬ ਸਰਕਾਰੋਂ ਦੇ ਹੁੰਦੇ ਸੀ ਕਿ ਅਕਾਲੀ ਦਲ ਦੀ ਸਰਕਾਰ ਸੀ ਅੱਜ ਬੀਜੇਪੀ ਚ ਹੈ ਬੀਜੇਪੀ ਚ ਤੇ ਹਲੇ ਵੀ ਨਹੀਂ ਜਾਗੋਗੇ ਹਲੇ ਵੀ ਦੇਖੋਗੇ ਫਿਰ ਨੁਕਸਾਨ ਆਪਣੀ ਕੌਮ ਦਾ ਹੋਊ ਤੁਸੀਂ ਇਹ ਦੇਖੋ ਕਿੰਨਾ ਆਪਾਂ ਆਪਾਂ ਨੇ ਮੁੰਡੇ ਨੂੰ ਮਰੋਣਾ ਇੱਥੇ ਆ ਜਿਹੜੀ ਬੀਜੇਪੀ ਆ ਕੀ ਚਾਹੁੰਦੀ ਐ ਦੇਖੋ ਅੱਜ ਉਹਨਾਂ ਦੀ ਹਾਰ ਹੋ ਰਹੀ ਐ ਮੋਦੀ ਦੀ ਸਾਰੇ 400 ਕਹਿੰਦੇ ਸੀ 200 ਨਹੀਂ ਟਪਣੇ ਦੇ ਕਾਇਮ ਕਬਰਾੜ ਤੋਂ ਨੇ ਕੀ ਕਹਿਣ ਲੱਗਿਆ ਕਿ ਮੁਸਲਮਾਨ ਕੋੜੇ ਮੰਗਲ ਤੋਂ ਤਰ ਖੋਣਗੇ 70 ਸਾਲ ਤੱਕ ਹੋਈ ਨਹੀਂ ਤਾਂ ਹੁਣ ਕਿੱਦੋਂ ਖੋਲਣਗੇ ਉਹ 18% ਦਾ ਤੁਸੀਂ 70% ਹੈ ਉਹਨਾਂ ਨਿਸ਼ਾਨਾ ਹੈ ਕਿ ਪੋਲਰਾਈਜੇਸ਼ਨ ਇਕੱਠੇ ਕਰੋ ਹਿੰਦੂ ਭਾਈਚਾਰੇ ਨੂੰ ਡਰਾਓ ਤਾਂ ਵੋਟਾਂ ਪੈਣੀਆਂ ਉਹ ਲੋਕਾਂ ਦੀ ਰਾਜਨੀਤੀ ਕਰਦੇ ਐ ਅਸੀਂ ਆਪਣੇ ਸੂਬੇ ਦੀ ਕੌਮ ਤਗੜਾ ਕਰਨ ਵਾਸਤੇ ਕਰਦੇ ਐ ਅਸੀਂ ਅਸੀਂ ਲੜਾਈ ਲੜ ਰਹੇ ਆ ਕਿ ਪੰਜਾਬ ਨੂੰ ਬਚਾਈਏ ਕਿਉਂਕਿ ਆਪਣਾ ਘਰ ਹੈ ਆਪਣੇ ਘਰ ਵਿੱਚ ਆਪਾਂ ਕਦੋਂ ਇੱਥੋਂ ਜਾ ਨਹੀਂ ਸਕਦੇ ਜੇ ਇੱਥੇ ਨੁਕਸਾਨ ਹੋ ਗਿਆ ਇੱਥੇ ਤਬਾਹ ਆ ਗਿਆ ਇੱਥੇ ਐਜੰਸਰ ਆ ਗਏ ਜਿਹੜਾ ਅੱਗ ਲਾਉਂਦੇ ਆ ਆਪਣੇ ਬੱਚਿਆਂ ਦਾ ਕੀ ਹੋਊਗਾ ਤੁਹਾਡਾ ਕੀ ਹੋਊਗਾ ਆਪਾਂ ਦੇਖਿਓ 15 ਸਤ ਇਸ ਕਰਕੇ ਆਪਾਂ ਪਛਾਣ ਦੇ ਨਹੀਂ ਹੁਣ ਇਹ ਕੱਲ੍ਹ ਦਾ ਸੀ ਹੁਣ ਉਹਨਾਂ ਨੇ ਦੇਖਿਆ ਕਿ ਮੁਸਲਮਾਨ ਹੁਣ ਉਹਨਾਂ ਨੇ ਦੇਖਿਆ ਕਿ ਹਿੰਦੂ ਵੋਟ ਬੈਂਕ ਕਿਵੇਂ ਇਕੱਠੀ ਕਰੀਏ ਤੇ ਉਮੀਦਵਾਰ ਭੇਜਦਾ ਇੱਥੇ ਤੇ ਇੱਥੇ ਡਰਾਉਣ ਲੱਗੇ ਕਿ ਹਿੰਦੂ ਇਕੱਠੇ ਹੋ ਜਾਓ ਦੂਜੇ ਭਾਈ ਚਾਰੇ ਇਕੱਠੇ ਹੋ ਜਾਓ ਇੱਥੇ ਖਾਲਸਾਣ ਬਣ ਜਾਊਗਾ ਭਲੇ ਵੀ ਨਹੀਂ ਸਮਝਉ ਅਕਾਲੀ ਜਨ ਥੋੜੀ ਪਾਪਾਰਟੀ ਹੈ ਕੌਮ ਦੀ ਜਥੇਬੰਦੀ ਹੈ ਕੌਮ ਦੀ ਫੌਜ ਹੈ 103 ਸਾਲ ਪੁਰਾਣੀ ਪਾਰਟੀ ਹੈ ਖੋਦੇ ਵਾਸਤੇ ਲੜਾਈ ਲੜਦੀ ਹੈ ਕਿਸਾਨੀ ਦੀ ਲੜਾਈ ਲੜਦੀ ਹੈ ਗਰੀਬ ਦੀ ਲੜਾਈ ਲੜਦੀ ਹੈ ਅੱਜ ਕਿਸਾਨ ਤੁਹਾਡੇ ਟਿਊਬਵਲ ਕਨੈਕਸ਼ਨ ਹੈ ਬਾਦਲ ਸਾਹਿਬ ਨੇ ਦਿੱਤੇ ਹੈ ਉਹਦੇ ਵਿੱਚ ਮੁਫਤ ਬਿਜਲੀ ਆਉਂਦੀ ਹੈ ਬਾਦਲ ਸਾਹਿਬ ਨੇ ਕਾਲੀ ਦਲ ਨੇ ਦਿੱਤੇ ਹੈ ਪੱਕੀਆਂ ਮੰਨੀਆਂ ਤੁਹਾਡੇ ਪਿੰਡਾਂ ਵਿੱਚ ਬਣਾਉਣਾਂ ਦਾ ਕਾਲੀ ਦਲ ਹੈ ਆ ਨਹਿਰਾਂ ਦੇ ਕਸੀਆ ਕੱਢਣਾਂ ਵਾਲਾ ਕਾਲੀ ਦਲ ਹੈ ਆ ਖਾੜੇ ਤੇ ਅੰਡਰਗਰਾਉਂਡ ਪਾਈਪ ਪਾਉਣ ਵਾਲਾ ਕਾਲੀ ਦਲ ਹੈ ਤੁਹਾਡੇ ਟਰੈਕਟਰਾਂ ਦੇ ਟੈਕਸ ਲੱਗਦਾ ਸੀ ਮਾਫ਼ ਕਰਨ ਵਾਲਾ ਕਾਲੀ ਦਲ ਹੈ ਇਹ ਤਾਂ ਵੱਡੀ ਕਿਸਾਨੀ ਦੀ ਜਥੇਬੰਦੀ ਕੀ ਹੋ ਜਾਂਦੀ ਹੈ ਆ ਗਰੀਬ ਨੂੰ ਆਟਾ ਦਾਲ ਸ਼ਗਨ ਪੈਨਸ਼ਨ ਦੇਣ ਵਾਲਾ ਅਕਾਲੀ ਦਲ 200 ਯੂਨਿਟ ਮਾਫ ਕਰਨ ਵਾਲਾ ਉਹਨਾਂ ਦਾ ਅਕਾਲੀ ਦਲ ਲੜਕੀਆਂ ਨੂੰ ਸਾਈਕਲ ਦੇਣ ਵਾਲਾ ਅਕਾਲੀ ਦਲ ਨੌਜਵਾਨਾਂ ਨੂੰ ਗੇਮ ਖੇਡਣ ਦੇ ਨਾਲ ਅਕਾਲੀ ਦਲ ਸੀ World Cup ਕਬੱਡੀ ਕਰਾਉਣ ਵਾਲਾ ਕਬੱਡੀ ਨੂੰ ਪਿੰਡਾਂ ਤੋ ਕਿੱਥੇ ਪਹੁੰਚਾਈ ਅਕਾਲੀ ਦਲ ਨੇ ਪਹੁੰਚਾਈ ਆ ਸਾਰਾ ਕੁਝ ਤਾਂ ਬੰਦ ਕਰਤਾ ਨਸਲਾਂ ਕਿਉਂਕਿ ਆਪਾਂ ਗੱਲਾਂ ਚਾਉਣ ਲੱਗੇ ਕੈਪਟਨ ਅਮਰਿੰਦਰ ਸਿੰਘ ਨੇ ਗੁਰਕਾ ਸਾਹੀ ਸੋਖਾਦੀ ਆਓ ਜੀ ਇੱਕ ਇੱਕ ਸੈਕਟਰ ਨੂੰ ਪਾ ਲਈ ਉਹ ਝਾੜੂ ਵਾਲਿਆਂ ਨੇ ਕੰਧ ਜੀ ਲੇਦਾ ਕਿੱਕ ਮੌਕਾ ਝਾੜੂ ਵਿੱਚ ਲੋ ਇੱਕ ਇਹਨੂੰ ਦੇ ਦਿਓ 10 ਸਾਲ ਗ੍ਰਾਭ ਕਰਲੇ ਜਿੰਦੀ ਦੇ 10 ਸਾਲ 20 ਸਾਲ ਦਾ ਜਵਾ 30 ਸਾਲ ਦਾ ਹੋ ਗਿਆ ਦੂਜੇ ਸੂਬੇ ਅੱਗੇ ਵੱਧ ਕੇ ਤੁਸੀਂ ਆਪਣੀ ਫੌਜ ਨੂੰ ਕਮਜ਼ੋਰ ਕਰਤਾ ਅੱਜ ਤੁਸੀਂ ਕਮਜ਼ੋਰ ਕਰਤਾ ਆਪ ਬੀਜੇਪੀ ਨੇ ਦੇਖਿਆ ਕਿ ਹੁਣ ਲੋਕ ਬਦਲੇ ਇਹਨਾਂ ਨਾਲ ਆ ਜਿਹੜੇ ਧੰਨੇ ਦਿੰਦੇ ਸੀ ਕਿਸਾਨੀ ਦਾ ਮੋਦੀ ਦੇ ਖਿਲਾਫ ਕਰੋ ਹੁਣ ਠੀਕ ਇਹਨਾਂ ਨੂੰ ਕਿਉਂਕਿ ਇਹਨਾਂ ਦੀ ਤਾਕਤ ਤਾਂ ਖਤਮ ਕਰਤੀ ਅਸੀਂ ਤਾਕਤ ਹਜੂਰ ਸਾਹਿਬ ਤੇ ਅੱਜ ਆਰਐਸਐਸ ਕਬਜ਼ਾ ਹੈ ਤਾਕਤ ਪਟਨਾ ਸਾਹਿਬ ਤੇ ਕਮੇਟੀ ਦੇ ਸਾਰੀ ਆਰਐਸਐਸ ਕਬਜ਼ਾ ਹੋ ਗਈ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੰਪਲੀਟਲੀ ਬੀਜੇਪੀ ਦੇ ਕੰਟਰੋਲ ਦੇ ਥੱਲੇ ਆ ਗਈ ਆਸਿਰਦੇ ਸ਼ਰੂਮ ਨਹੀਂ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਸੀਂ ਤੋੜਦਾ ਕਿਉਂ ਕੀ ਹੈ ਹਰਿਆਣਾ ਲੱਕ ਕਰ ਦਿੱਤਾ ਜਿਹੜਾ ਕੰਮ ਅੰਗਰੇਜ਼ ਨਹੀਂ ਕਰ ਸਕਦੇ ਸੀ ਤੁਸੀਂ ਆਪਣੀ ਪਾਰਟੀ ਨੂੰ ਕਮਜ਼ੋਰ ਕਰਦਾ ਉਹ ਕਰ ਗਏ ਤੇ ਹੁਣ ਕਦੋਂ ਜਾਗੋਗੇ ਜਦੋਂ ਤੁਹਾਡੇ ਤੇ ਕਮਜ਼ੋਰੀ ਆ ਹੁਣ ਹੁਣ ਆਰਐਸਐਸ ਫਾਸਲਾ ਕਰਿਆ ਕਰੂਗੀ ਕਿਵੇਂ ਅਰਦਾਸ ਕਰਨੀ ਹੈ ਅਜੇ ਤਰ੍ਹਾਂ ਕਾਹਤਾਂ ਕਿਹਨ ਕੋਣ ਬਣੂਗਾ ਆ ਸਾਰਾ ਕੁਝ ਦੇਰ ਲੱਗੀ ਹੁਣ ਆਪਣੇ ਕਈ ਲੋਕ ਆਪਣੇ ਮੈਂ ਕਈ ਵਾਰ ਹੈਰਾਨ ਹੁੰਦਾ ਆਪਣੇ ਸਿੱਖ ਭੈਣ ਭਰਾ ਹੁੰਦੇ ਦੋ ਜੋ ਗਨਮਿੰਨਾ ਪਿੱਛੇ ਕੌਮ ਪਿਟਰ ਚਲੇ ਜਾਂਦੇ ਦੁਕੇ ਪਾਸ ਤੋਂ ਦੋ ਦੋ ਘਣ ਮੈਂ ਨਾ ਪਜੀ ਹੈ ਜੀ ਹਾਲਾਤ ਬਣੀ ਪਈ ਹੈ ਉਹ ਤੁਸੀਂ ਇੱਕ ਗੱਲ ਦੱਸੋ 1 ਜੂਨ 40 ਸਾਲ ਪਹਿਲੇ ਕੀ ਹੋਇਆ ਦਰਬਾਰ ਸਾਹਿਬ ਦੇ ਟੈਂਕਾਂ ਤੋਹਫਾ ਨਾਲ ਕਾਂਗਰਸ ਨੇ ਹਮਲਾ ਕੀਤਾ ਪੂਰੇ ਦੇਸ਼ ਵਿੱਚ ਭਾਵੇਂ ਤਾਮਿਲਨਾਡੂ ਹੈ ਭਾਵੇਂ ਪਟਨਾ ਆ ਭਾਵੇਂ ਕਾਂਕੂੜਾ ਭਾਵੇਂ ਨਾਗਪੂਰਾ ਭਾਵੇਂ ਦਿੱਲੀ ਆ ਬੰਬਈ ਆ ਜਿੱਥੇ ਸਿੱਕ ਦਿਗਦਾ ਸੀ ਉਹਨੂੰ ਫੜ ਲੈਂਦੇ ਸੀ ਪੈਣਾ ਬਾਵਾ ਨੂੰ ਗੁਸਾ ਦੇਂਦੇ ਸੀ ਆ 40 ਸਾਲ ਹੋ ਗਏ ਕਿਸੇ ਨੇ ਇਨਸਾਫ ਨਹੀਂ ਦਿੱਤਾ ਪਰ ਫਿਰ ਵੀ ਆਪਣੇ ਬੰਦੇ ਕਾਂਗਰਸ ਨੂੰ ਮਿੰਟਾਂ 'ਚ ਮੈਂ ਕਿਥੇ ਕਾਂਗਰਸ ਦਾ ਪੂਰਾ ਐਮਐਲਏ ਬਣ ਰਿਹਾ ਮੈਂ ਕਾਂਗਰਸੀਆਂ ਦੀ ਮੈਂ ਕਾਂਗਰਸੀਆਂ ਰਾਹੁਲ ਗਾਂਧੀ ਪੰਜਾਬ ਬੜਾ ਸੜਕਾਂ ਤੇ ਆਪਾਂ ਹਾਰ ਲੈ ਕੇ ਖੜੇ ਤੇ ਫਿਰ ਆਪਣੇ ਆਪ ਨੂੰ ਕਹਿੰਦੇ ਆ ਕੌਮ ਬੜੀ ਬਹਾਦਰ ਹੈ ਆ ਮੈਂ ਆ ਮੇਰੇ ਕੋਲੇ ਮੇਰਾ ਆਈਟੀ ਵਾਲਾ ਬੰਦਾ ਦੱਸ ਰਿਹਾ ਸੀ 84 ਵਿੱਚ ਕਤਲੇਬ ਹੋਇਆ 85 ਵਿੱਚ ਪੰਜਾਬ ਵਿੱਚ ਵਿਧਾਨ ਸਭਾ ਦੇ ਇਲੈਕਸ਼ਨ ਇੱਕ ਸਾਲ ਬਾਅਦ ਹੀ 34 ਸੀਟਾਂ ਕਾਂਗਰਸ ਜਿੱਤ ਕੇ ਲਈ 18 ਤਾਂ ਉਹ ਮਾਝੇ ਚੋਂ ਜਿੱਤ ਕੇ ਆਏ ਦੇਖੋ ਇੱਕ ਸਾਲ ਵੀ ਨਹੀਂ ਆਪਾਂ ਟੱਪਨ ਦਿੱਤਾ ਮਗਰ ਮਗਰ ਤੇ ਹੁਣ ਆਪਣੀ ਪਾਰਟੀ ਵਾਸਤੇ ਤਾਂ ਸਾਰੇ ਨਹੀਂ ਜੀ ਇਹਨੂੰ ਖਤਮ ਕਰਨਾ ਹੈ ਜਿਹੜਾ ਆਉਂਦਾ ਹੈ ਨਿਸ਼ਾਨਾ ਉਹਨੂੰ ਪਤਾ ਹੈ ਕਿ ਸਿੱਖ ਕੌਮ ਦੀ ਤਾਕਤ ਕਾਲੀ ਦਲ ਹੈ ਉਹ ਕਹਿੰਦਾ ਸਿੱਖ ਕੌਮ ਨੂੰ ਕਮਜ਼ੋਰ ਕਰਨਾ ਮੀਨਸ ਕਾਲੀ ਦਲ ਨੂੰ ਖਤਮ ਕਰ ਦਿਓ ਤੇ ਫਿਰ ਵੀ ਨਹੀਂ ਆਪਾਂ ਸਮਝਾਂਗੇ ਫਿਰ ਵੀ ਨਹੀਂ ਪਛਾਣਾਂਗੇ ਕਿਹੜੇ ਏਜੰਸੀਆਂ ਦੇ ਬੰਦੇ ਐ ਕਿਹੜੇ ਆਪਾਂ ਨੂੰ ਕਮਜ਼ੋਰ ਕਰਨ ਦੇ ਐ ਬਿਰਸਾ ਸਿੰਘ ਮੇਲਾ ਦਾ ਮੇਲਾ ਛੋਟਾ ਹੁੰਦਾ ਸੀ ਉਮਰ ਕਿੰਨੀ ਸੀ ਕਿਹਾ ਸੀ 13 ਸਾਲ ਦਾ 13 ਸਾਲ ਦਾ ਸੀ ਇਹਨੂੰ थक है नहीं कान तक, साल पहले यही नहीं पता वोटा दुबई चले जाए पंथकू ज्यादा समझे इन्होंथक नहीं समझे पंथा कौम थोड़ी फौजी पछाणो याद रखो गल आओ क्योंकि जे अपनी फौज ही खत्म कर दीती फिर बहुत औखा होगा ਦੇਖੋ ਆਪਣੀ ਤਾਕਤ ਆਪਣੀ ਤਾਕਤ ਹੀ ਹੈ ਵਿਰਸਾ ਸਿੰਘ ਬਲਟੋਹਾ ਨੂੰ ਦੱਸ ਦਿਓ ਕਿ ਅਸੀਂ ਪਛਾਣਦੇ ਆਂ ਮਾਝੇ ਵਾਲਿਓ ਮੈਂ ਤੁਹਾਨੂੰ ਅੱਜ ਦੱਸਦਾ ਮਾਲਵੇ ਦੀ ਸਾਰੀਆਂ ਸੀਟਾਂ ਪਾ ਜਿੱਤਰੇ ਆਂ ਮੈਂ ਤਾਂ ਹੁਣ ਯਾਤਰਾ ਕਰਕੇ ਆਏ ਅਸੀਂ ਅੜ ਗਏ ਮਾਲਵੇ ਦੀ ਇੱਕ ਵੀ ਸੀਟ ਹਸਤਾਲੀ ਗਲ ਨਹੀਂ ਹਾਰਿਆ ਸਾਰੇ ਜਿੱਤਰੇ ਆਂ ਹੁਣ ਸਭ ਤੋਂ ਪੰਤਿਕ ਸੀਟ ਮੰਨੀ ਜਾਂਦੀ ਆਂ ਖਡੂਰ ਸਾਹਿਬ ਹੁਣ ਜੇ ਮਾਲਵੇ ਖਡੂਰ ਸਾਹਿਬ ਵਾਲਿਓ ਆਪਣੇ ਆਪ ਨੂੰ ਮਾਜੇ ਦੇ ਛੇੜ ਕਰਨੇ ਉਹ ਦੇਖਦੇ ਆ ਤੁਸੀਂ ਭਜਾਉਣੇ ਆ ਕਾਂਗਰਸ ਨੂੰ ਤੁਸੀਂ ਭਜਾਉਣੇ ਆ ਝਾੜੂ ਵਾਲੇ ਨੂੰ ਤੁਸੀਂ ਭੜਾ ਭਜਾਉਣੇ ਆ ਏਜੰਟਾਂ ਨੂੰ ਤੁਸੀਂ ਭਜਾਉਣੇ ਆ ਦੂਜਿਆਂ ਨੂੰ ਦੇਖਦੇ ਆ ਦੇਖਣਾ ਚਾਹਣਾ ਕਿੰਨੇ ਜਜ਼ਬਾਤ ਦਾ ਕੀ ਆਪਾਂ ਖਰਦੇ ਆ ਆਪਣੇ ਪਾਰਟੀ ਨਾਲ ਆਈ ਸਵਾਲ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਸੀ ਤੁਸੀਂ ਜ਼ਰੂਰ ਜਾ ਕੇ ਸੋਚਿਓ ਜਿਹੜਾ ਗੱਲ ਕਰੇ ਉਹਨਾਂ ਨੂੰ ਆ ਸਵਾਲ ਜ਼ਰੂਰ ਪੁੱਛਿਓ ਕਿ ਆ ਸਵਾਲਾਂ ਦੇ ਜਵਾਬ ਦੇ ਦਿਓ ਤੇ ਤੁਹਾਨੂੰ ਆਪਣੇ ਆਪ ਹੀ ਤੁਹਾਡੇ ਦਿਮਾਗ ਵਿੱਚ ਅਸਲੀ ਜਿਹੜਾ ਪਿਕਚਰ ਆ ਜੂਗੀ ਕਿ ਥੋਡੀ ਪਾਟੀ ਥੋਡੀ ਜਥੇਬੰਦੀ ਲੜਨ ਮਨ ਵਾਲੀ ਜਥੇਬੰਦੀ ਕੱਲੀ ਇੱਕ ਜਥੇਬੰਦੀ ਆ ਜਿਹਨੂੰ ਸ਼ਹੀਦਾਂ ਦੀ ਜਥੇਬੰਦੀ ਆ ਜਾਂਦਾ ਸਾਡੇ ਵਾਸਤੇ ਸ਼ਹਾਦਤ ਦੇਣੀ ਕੋਈ ਵੱਡੀ ਗੱਲ ਨਹੀਂ ਨਾ ਅਸੀਂ ਭੱਜੀਏ ਨਾ ਲੁਕੀਏ ਅਸੀਂ ਲੜਦੇ ਆਂ ਤੇ ਛਾਤੀ ਤਾਣ ਕੇ ਲੜਦੇ ਆਂ ਅੱਖ ਓਕੇ ਲੜਦੇ ਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਸ਼ਰਮਣੀ ਅਕਾਲੀ ਦਾ

ਜਿਹੜੇ ਤੁਸੀਂ ਆਪਣੇ ਆਪ ਨੂੰ ਪੁੱਛਨੇ ਆ ਤੇ ਉਹਦਾ ਜਵਾਬ ਲੱਭਣਾ ਹੈ ਪਹਿਲਾ ਸਵਾਲ ਹੈ ਕਿ ਬੰਦੀ ਸਿੱਖ ਕੌਣ ਹੈ ਜਿਹੜਾ ਬੰਦੀ ਸਿੱਖ ਪਰਿਵਾਰ ਉਹ ਹੈ ਜਿਨ੍ਹਾਂ ਨੇ ਪੂਰੀ ਸਜ਼ਾ ਕੱਟੀ ਉਸ ਮਾਹੌਲ ਵਿੱਚ ਜਦੋਂ ਟੈਂਕਾਂ ਤੋਪਾਂ ਨਾਲ ਦਰਬਾਰ ਸਾਹਿਬ ਤੇ ਹਮਲਾ ਹੋਇਆ ਉਹ ਜਜ਼ਬਾਤੀ ਹੋ ਗਏ ਜਦੋਂ ਕਾਂਗਰਸ ਨੇ ਹਜ਼ਾਰਾਂ ਸਿੱਖ ਭੈਣ ਭਰਾਵਾਂ ਦਾ ਕਤਲ ਕੀਤਾ ਉਹ ਜਜ਼ਬਾਤੀ ਹੋ ਗਏ ਉਸ ਜਸਪਾਤ ਵਿੱਚ ਉਹਨਾਂ ਨੇ ਕਦਮ ਚੁੱਕੇ ਚੁੱਕੇ ਉਹਨਾਂ ਨੇ ਆਪਣੀ ਸਾਰੀ ਸਜ਼ਾ ਪੂਰੀ ਕੀਤੀ ਪੂਰੀ ਕਰਨ ਦੇ ਬਾਅਦ ਉਹ ਤਾਂ ਵੀ ਦੁਬਣੀ ਹੋ ਗਈ ਪਰ ਉਹ ਛੱਡ ਨਹੀਂ ਜਾ ਰਹੇ ਅਧੀ ਸੇ ਕੋ ਹੈ ਬੰਦੀ ਸੇ ਕੋ ਨਹੀਂ ਹਰੇ ਸਾਲ ਜੇਲ੍ਹ ਚ ਨਹੀਂ ਹੋਇਆ ਤੇ ਚੀਕਾਂ ਨਿਕਲੀਆਂ ਪਈਆਂ ਭਾਈ ਗੁਰਦੀਪ ਸਿੰਘ ਖੇੜਾ ਉਹਨਾਂ ਦੀ ਧਰਮ ਪਤਰੀ ਤੁਹਾਨੂੰ ਹੁਣੇ ਆਏ ਸੀ 34 ਸਾਲ ਹੋ ਗਏ ਜੇਲ੍ਹ ਚ ਭਾਈ ਬਲਵੰਤ ਸਿੰਘ ਰਾਜਵਾਨਾ 29 ਸਾਲ ਹੋ ਗਏ ਪ੍ਰੋਫੈਸਰ ਜਵਿੰਦਰਪਾਲ ਭੁੱਲਣ ਨੂੰ 29 ਸਾਲ ਹੋ ਗਏ ਜਗਤਾਰ ਸਿੰਘ ਖਵਾਰਾ ਨੂੰ 28 ਸਾਲ ਭਾਈ ਪਰਮਜੀਤ ਸਿੰਘ ਪਿਉਰਾ ਨੂੰ 28 ਸਾਲ ਸਾਰੀ ਕੌਮ ਅਕਾਲੀ ਦਲ ਸ਼ਰੋਮੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹਨਾਂ ਬੰਦੀ ਸਿੱਖਾਂ ਫਰਮਾਨ ਤੇ ਲੱਗੀ ਹੈ ਭਾਈ ਅਮਰਤਪਾਲ ਜੀ ਨੇ ਸਾਰੀ ਵਕੀਲਾ ਦੀ ਸੇਵਾ ਐਜੀਪੀਸੀ ਉਹਨਾਂ ਦੇ ਪਰਿਵਾਰਾਂ ਨੂੰ ਸਾਰਾ ਸਾਥ ਐਜੀਪੀਸੀ ਦਿੰਦੀ ਅੱਜ ਚਾਣਕਾ ਉਹਨਾਂ ਚ ਕੀ ਆ ਗਿਆ ਕਿ ਮੈਂ ਹੁਣ ਐਮਪੀ ਬੰਨ ਮੈਂ ਪੁੱਛਣਾ ਚਾਹਣਾ ਜਦੋਂ ਅਸੀਂ ਭਾਈ ਰਾਜੂ ਵਾਲਾ ਦੀ ਭੈਣ ਨੂੰ ਖੜਾ ਕੀਤਾ ਜਿਹੜਾ ਉਹਨਾਂ ਵਾਸਤੇ ਮੈਂ ਆਪ ਸਿਮਰਨਜੀਤ ਸਿੰਘ ਨਾਮ ਦੇ ਘਰੇ ਗਿਆ ਹੱਥ ਜੋੜ ਕੇ ਮੈਂ ਕਿਹਾ ਬੇਨਤੀ ਕੀਤੀ ਕਿ ਆਪਾਂ ਇਕੱਠੇ ਹੋ ਜੀਏ ਐਤੀ ਬੀਬੀ ਜੀ ਨੂੰ ਉਹਦੀ ਭੈਣ ਨੂੰ ਖੜਾ ਕਰਦੀਏ ਤੇ ਤੁਸੀਂ ਸਾਡਾ ਸਾਥ ਦਿਓ ਕਹਿੰਦਾ ਨਹੀਂ ਮੈਂ ਆਪ ਲੜਨਾ ਕੋਈ ਪੱਤੀ ਜਗਣੀ ਆ ਜਿਹੜੇ ਲੋਕ ਹੁਣ ਭਾਈ ਸਾਹਿਬ ਨਾਲ ਤੁਰੇ ਫਿਰਦੇ ਆ ਸਾਰੇ ਨੂੰ ਮੈਂ ਬੇਨਤੀ ਕੀਤੀ ਕਿ ਆਪਾਂ ਸਾਰੇ ਬੰਦੀ ਸਿਰ ਛਣਾਉਣੇ ਆ ਸਾਡਾ ਸਾਥ ਦੇ ਦਿਓ ਨਾ ਨਹੀਂ ਮੈਂ ਇੱਕ ਹੋਰ ਸਵਾਲ ਪੁੱਛਣਾ ਚਾਹਣਾ ਤੇਲ ਕੋ ਮੈਂ ਕਿਸੇ ਦੇ ਖਿਲਾਫ ਨਹੀਂ ਆ ਨਾ ਮੈਂ ਬੋਲਣਾ ਮੈਂ ਜਿਹੜੇ ਸਵਾਲ ਪੁੱਛ ਰਿਹਾ ਉਹ ਸਵਾਲ ਤੁਸੀਂ ਆਪਣੇ ਆਪ ਨੂੰ ਪੁੱਛੋ ਤੇ ਉਹਦਾ ਜਵਾਬ ਜਿਹੜੇ ਤੁਹਾਡੇ ਕੋਲ ਆਉਂਦੇ ਆ ਉਹਨਾਂ ਨੂੰ ਤੁਸੀਂ ਵੀ ਜਵਾਬ ਦਿਓ ਇਹਦਾ ਪੰਥ ਕੀ ਹੈ ਕੀ ਇੱਕ ਦਿਨ ਬੰਦਾ ਚੋਲਾ ਪਾਲੇ ਅਮਰਿਤ ਛਕਲੇ ਉਹ ਪੰਥ ਪਾਜੰਦਾ ਹੈ ਕਿ 103 ਸਾਲ ਪੁਰਾਣੀ ਪੰਦੀ ਜਮਾਤ ਉਹ ਪੰਥ ਹੈ ਜਿਹੜਾ ਹੁੰਦਾ ਅਕਾਲੀ ਗੁਰਦੇ ਗਲਾਬ ਚੋਲਾ ਪਾ ਕੇ ਗਾਤਰਾ ਪਾ ਕੇ ਨਿਸ਼ਾਨਾ ਨਾ ਕਾਂਗਰਸ ਹੈ ਨਾ ਆਪ ਹੈ ਨਾ ਭਾਜਪਾ ਹੈ ਨਿਸ਼ਾਨਾ ਅਕਾਲੀ ਦਲੀ ਹੈ ਉਹ ਕੌਣ ਹੈ ਕਿਹੜੀਆਂ ਏਜੰਸੀਆਂ ਦੇ ਬੰਦੇ ਹੈ ਕਿਤੇ ਆਪਾਂ ਵਿਚਾਰੇ ਹੁਣ ਮੈਂ ਪੁੱਛਣਾ ਚਾਹਣਾ ਹੈ ਭਾਈ ਸਾਹਿਬ ਨੇ ਐਲਾਨ ਕੀਤਾ ਮੈਂ ਸਿਆਸੀ ਇਲੈਕਸ਼ਨ ਕਿਤੇ ਨਹੀਂ ਲੜਨਾ ਮੈਂ ਤਾਂ ਧਰਮ ਦਾ ਪ੍ਰਚਾਰ ਕਰਨਾ ਨਸ਼ੇ ਛਡਾਉਣੇ